ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਪੰਜਾਬੀ ਫਿਲਮ ਸਟੂਡੀਓਜ਼ YouTube channel ਦੇ ਉੱਪਰ। ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ S S W C D ਯਾਨੀ ਕਿ Social Security and Women and Child Development ਦੇ ਵਿੱਚ ਨਿਕਲੀ ਭਰਤੀ ਬਾਰੇ। ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਇਹ ਭਰਤੀ ਕੱਢੀ ਗਈ ਹੈ। ਇਸ ਭਰਤੀ ਦਾ notification ਤੇਈ ਨੌਂ ਦੋ ਹਜ਼ਾਰ ਪੱਚੀ ਨੂੰ ਆ ਚੁੱਕਿਆ ਸੀ। ਇਸ ਭਰਤੀ ਦੇ ਵਿੱਚ ਕਿੰਨੀਆਂ ਪੋਸਟਾਂ ਨੇ, ਹਰ ਇੱਕ ਪੋਸਟ ਵਿੱਚ ਕਿੰਨੀਆਂ-ਕਿੰਨੀਆਂ ਸੀਟਾਂ ਨੇ, ਕਿਹੜੇ ਏਰੀਏ ਦੇ ਵਿੱਚ ਇਹ ਭਰਤੀ ਓਪਨ ਹੋਈ ਹੈ ਅਤੇ ਇਸ ਦੀ ਫੀਸ ਕਿੰਨੀ ਰਹੇਗੀ, ਐਪਲੀਕੇਸ਼ਨ ਫੀਸ, ਕਿਵੇਂ ਅਪਲਾਈ ਕਰਨਾ ਹੈ, ਕਿੰਨੀ ਤਨਖਾਹ ਹੋਏਗੀ ਅਤੇ ਆਖਰੀ ਮਿਤੀ ਕੀ ਹੋਏਗੀ, ਇਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸੋ ਇਸ ਕਰਕੇ ਵੀਡੀਓ ਦੇ ਲਾਸਟ ਤੱਕ ਸਾਡੇ ਨਾਲ ਜੁੜੇ ਰਹੋ ਅਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹਨਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਦੇ ਵਿੱਚ ਆਉਣ ਵਾਲੀ ਕੋਈ ਵੀ ਨਵੀਂ ਅਪਡੇਟ ਤੁਹਾਨੂੰ ਨਾਲ ਦੀ ਨਾਲ ਮਿਲ ਸਕੇ। ਚਲੋ ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਆਪਾਂ notification ਦੇ ਵੱਲ ਅਤੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਵੀ ਆਪਾਂ notification ਦੇ ਉੱਪਰ ਪਹੁੰਚ ਚੁੱਕੇ ਹਾਂ। ਦੋਸਤੋ, ਇਸ notification ਦੇ ਵਿੱਚ ਲਿਖਿਆ ਹੈ, ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ, ਦਫ਼ਤਰ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ, ਕਮਰਾ ਨੰਬਰ ਇੱਕ ਸੌ ਇੱਕ ਤੇ ਇੱਕ ਸੌ ਪੈਂਤੀ, ਬਲਾਕ ਏ, ਪ੍ਰਬੰਧਕੀ ਕੰਪਲੈਕਸ, ਪਟਿਆਲਾ। ਹਾਂਜੀ ਦੋਸਤੋ, ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਵਿੱਚ ਇਹ ਭਰਤੀ ਨਿਕਲੀ ਹੈ ਅਤੇ ਇਹ ਨਿਕਲੀ ਹੈ ਪਟਿਆਲੇ ਭਰਤੀ, ਪਟਿਆਲੇ ਜ਼ਿਲ੍ਹੇ ਦੇ ਵਿੱਚ ਇਹ ਭਰਤੀ ਹੈ। ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ, ਦਫ਼ਤਰ ਵਿੱਚ ਦਸਤੀ ਜਾਂ ਰਜਿਸਟਰਡ ਬਿਨੈ ਪੱਤਰ ਦੀ ਪ੍ਰਾਪਤੀ ਲਈ ਅੰਤਿਮ ਮਿਤੀ। ਦੋਸਤੋ, ਲਾਸਟ ਡੇਟ ਜੋ ਇਸ ਭਰਤੀ ਦੀ ਹੈ, ਉਹ ਹੈ ਤੀਹ ਨੌਂ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ। ਦੋਸਤੋ, ਤੁਹਾਡੀ ਜਾਣਕਾਰੀ ਖਾਤਰ ਮੈਂ ਦੱਸ ਦਿੰਦਾ ਹਾਂ ਵੀ ਇਹ ਭਰਤੀ ਜੋ ਹੈ, ਇਹ ਆਫਲਾਈਨ ਭਰਤੀ ਹੈ। ਆਨਲਾਈਨ ਇਸ ਦੇ ਫਾਰਮ ਨਹੀਂ ਅਪਲਾਈ ਹੋਣਗੇ, ਆਫਲਾਈਨ ਹੀ ਹੋਣਗੇ ਇਸ ਦੇ ਫਾਰਮ। ਤੁਸੀਂ ਬਾਏ ਹੈਂਡ ਜਾਂ ਬਾਏ ਪੋਸਟ, ਡਾਕ ਰਾਹੀਂ ਜਾਂ ਆਪਦੇ ਹੱਥੀਂ ਇਸ ਨੂੰ ਇਸ ਦੀ ਐਪਲੀਕੇਸ਼ਨ ਨੂੰ ਫੜਾ ਕੇ ਆ ਸਕਦੇ ਹੋ ਜਾਂ ਤੁਸੀਂ ਬਾਏ ਪੋਸਟ ਵੀ ਭੇਜ ਸਕਦੇ ਹੋ। ਜੋ ਤੁਸੀਂ ਡਾਕ ਰਾਹੀਂ ਭੇਜਣੀ ਹੈ, ਉਹ ਰਜਿਸਟਰਡ ਡਾਕ ਹੀ ਕਰਨੀ ਹੈ, ਸਿੰਪਲ ਡਾਕ ਨਹੀਂ ਮੰਨੀ ਜਾਏਗੀ, ਰਜਿਸਟਰਡ ਡਾਕ ਨਾਲ ਹੀ ਭੇਜਣੀ ਹੈ। ਦੋਸਤੋ, ਡਾਕ ਕਿਹੜੇ ਪਤੇ ਤੇ ਭੇਜਣੀ ਹੈ ਅਤੇ ਬਾਏ ਹੈਂਡ ਕਿੱਥੇ ਫੜਾ ਕੇ ਆਉਣੀ ਹੈ, ਇਹ ਸਾਰਾ ਪਤਾ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਅੱਗੇ ਦੱਸਾਂਗਾ। ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਵੀ ਇਸ ਦੇ ਵਿੱਚ ਕਿਹੜੀਆਂ-ਕਿਹੜੀਆਂ ਪੋਸਟਾਂ ਨਿਕਲੀਆਂ ਹਨ। ਤਾਂ ਦੋਸਤੋ, ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ, ਇਸ ਦੇ ਵਿੱਚ ਕਲਰਕ ਦੀ ਪੋਸਟ ਨਿਕਲੀ ਹੈ ਅਤੇ ਨਰਸਿੰਗ ਅਸਿਸਟੈਂਟ ਦੀ ਪੋਸਟ ਨਿਕਲੀ ਹੈ ਅਤੇ ਅਧਿਆਪਕ ਦੀ ਪੋਸਟ ਨਿਕਲੀ ਹੈ। ਇਹ ਤਿੰਨ ਪੋਸਟਾਂ ਨਿਕਲੀਆਂ ਨੇ ਦੋਸਤੋ, ਕਲਰਕ, ਨਰਸਿੰਗ ਅਸਿਸਟੈਂਟ ਅਤੇ ਅਧਿਆਪਕ ਦੀ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਕੀ ਕੀ ਯੋਗਤਾ ਚਾਹੀਦੀ ਹੈ। ਦੋਸਤੋ, ਕਲਰਕ ਨੂੰ ਅਪਲਾਈ ਕਰਨ ਦੇ ਲਈ ਇਸ ਦੇ ਵਿੱਚ ਗ੍ਰੈਜੂਏਸ਼ਨ ਮੰਗੀ ਗਈ ਹੈ ਅਤੇ ਘੱਟੋ ਘੱਟ ਦੋ ਸਾਲ ਦਾ ਐਕਸਪੀਰੀਅੰਸ ਚਾਹੀਦਾ ਹੈ ਅਤੇ ਇੱਕ ਕੰਪਿਊਟਰ ਦਾ ਨੌਲੇਜ ਹੋਣੀ ਚਾਹੀਦੀ ਹੈ, ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਹੈ, M S Office, Word, Excel, PowerPoint, internet ਦੀ। ਤੇ ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਨਰਸਿੰਗ ਅਸਿਸਟੈਂਟ ਦੇ ਲਈ ਕੀ ਕੀ ਯੋਗਤਾ ਚਾਹੀਦੀ ਹੈ। ਦੋਸਤੋ, ਨਰਸਿੰਗ ਅਸਿਸਟੈਂਟ ਦੀ ਪੋਸਟ ਅਪਲਾਈ ਕਰਨ ਦੇ ਲਈ ਡੀ ਫਾਰਮੇਸੀ ਚਾਹੀਦੀ ਹੈ ਅਤੇ ਦੋ ਸਾਲ ਦਾ ਘੱਟੋ ਘੱਟ ਐਕਸਪੀਰੀਅੰਸ ਚਾਹੀਦਾ ਹੈ। ਲਾਸਟ ਪੋਸਟ ਜੋ ਟੀਚਰ ਦੀ ਹੈ, ਉਸ ਨੂੰ ਅਪਲਾਈ ਕਰਨ ਦੇ ਲਈ ਕੀ ਕੀ ਯੋਗਤਾ ਚਾਹੀਦੀ ਹੈ? ਉਸ ਦੇ ਲਈ ਦੋਸਤੋ, ਗ੍ਰੈਜੂਏਸ਼ਨ ਚਾਹੀਦੀ ਹੈ ਘੱਟੋ ਘੱਟ ਪਚਵੰਜਾ ਪਰਸੈਂਟ ਮਾਰਕਸ ਦੇ ਨਾਲ ਅਤੇ ਬੀਐਡ ਚਾਹੀਦੀ ਹੈ ਸਪੈਸ਼ਲ ਐਜੂਕੇਸ਼ਨ ਦੇ ਤੌਰ ਤੇ, ਜਾਂ ਫਿਰ ਇਸ ਦੇ ਬਰਾਬਰ ਦੀ ਕੋਈ ਟ੍ਰੇਨਿੰਗ ਜਾਂ ਪੜ੍ਹਾਈ ਕੀਤੀ ਹੋਵੇ। ਅਗਰ ਤੁਸੀਂ ਗ੍ਰੈਜੂਏਸ਼ਨ ਜਾਂ ਬੀਐਡ ਤੋਂ ਬਿਨਾਂ ਹੋਰ ਕੋਈ ਪੜ੍ਹਾਈ ਕੀਤੀ ਹੋਈ ਹੈ, ਜਿਵੇਂ ਕਿ ਈਟੀਟੀ ਹੋ ਗਈ ਜਾਂ ਐਨਟੀਟੀ ਹੋ ਗਈ, ਉਹ ਕੀਤੀ ਹੈ, ਤਾਂ ਤੁਸੀਂ ਉਹ ਰੈਗੂਲਰ ਬੇਸਿਸ ਤੇ ਹੋਣੀ ਚਾਹੀਦੀ ਹੈ। ਉਹ ਤੁਹਾਡੀ ਪੜ੍ਹਾਈ ਸੀਸੀ ਬੇਸ ਤੇ ਨਹੀਂ ਹੋਣੀ ਚਾਹੀਦੀ, ਯਾਨੀ ਕਿ ਕੋਰਸਪੋਂਡੈਂਸ, ਜਿਵੇਂ ਆਪਾਂ ਪ੍ਰਾਈਵੇਟ ਕਹਿ ਦਿੰਦੇ ਆ, ਪ੍ਰਾਈਵੇਟ ਕਰ ਲਈ, ਉੱਦਾਂ ਨਹੀਂ ਹੋਣੀ ਚਾਹੀਦੀ, ਰੈਗੂਲਰ ਕੀਤੀ ਹੋਈ ਹੋਣੀ ਚਾਹੀਦੀ ਹੈ ਅਤੇ ਘੱਟੋ ਘੱਟ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਟੀਚਿੰਗ ਫੀਲਡ ਦੇ ਵਿੱਚ। ਹੁਣ ਇਹਨਾਂ ਪੋਸਟਾਂ ਦੇ ਵਿੱਚ ਆਪਾਂ ਸੀਟਾਂ ਦੀ ਗੱਲ ਕਰ ਲੈਂਦੇ ਹਾਂ ਦੋਸਤੋ। ਇਸ ਦੇ ਵਿੱਚ ਕਲਰਕ ਦੇ ਵਿੱਚ ਇੱਕ ਸੀਟ ਖਾਲੀ ਹੈ, ਉਹ ਵੀ ਮੇਲ ਕੈਂਡੀਡੇਟ ਦੀ, ਫੀਮੇਲ ਦੀ ਇਸ ਦੇ ਵਿੱਚ ਨਹੀਂ ਹੈ। ਨਰਸਿੰਗ ਅਸਿਸਟੈਂਟ ਦੇ ਵਿੱਚ ਇੱਕ ਸੀਟ ਖਾਲੀ ਹੈ, ਉਹ ਵੀ ਮੇਲ ਕੈਂਡੀਡੇਟ ਦੀ ਹੈ ਅਤੇ ਟੀਚਰ ਦੇ ਵਿੱਚ ਵੀ ਇੱਕ ਸੀਟ ਹੀ ਖਾਲੀ ਹੈ, ਉਹ ਵੀ ਮੇਲ ਕੈਂਡੀਡੇਟ ਦੀ ਹੈ। ਮਤਲਬ ਕਿ ਇਹਨਾਂ ਤਿੰਨਾਂ ਪੋਸਟਾਂ ਦੇ ਵਿੱਚ ਫੀਮੇਲ ਲਈ ਕੋਈ ਸੀਟ ਨਹੀਂ ਹੈ, ਸਿਰਫ ਤੇ ਸਿਰਫ ਮੇਲ ਕੈਂਡੀਡੇਟਸ ਹੀ ਇਸ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਤਨਖਾਹ ਦੀ। ਦੋਸਤੋ, ਕਲਰਕ ਦੇ ਲਈ ਜੋ ਤਨਖਾਹ ਹੋਏਗੀ, ਉਹ ਡੀਸੀ ਰੇਟਾਂ ਦੇ ਮੁਤਾਬਕ ਹੋਏਗੀ, ਜੋ ਡੀਸੀ ਦੇ ਰੇਟਸ ਰੱਖੇ ਗਏ ਨੇ ਉਸ ਮੁਤਾਬਕ ਹੋਏਗੀ ਅਤੇ ਨਰਸਿੰਗ ਅਸਿਸਟੈਂਟ ਦੇ ਲਈ ਪੰਦਰਾਂ ਹਜ਼ਾਰ ਲਮਸਮ, ਯਾਨੀ ਕਿ ਉੱਕਾ ਪੁੱਕਾ ਪੰਦਰਾਂ ਹਜ਼ਾਰ ਤਨਖਾਹ ਰੱਖੀ ਗਈ ਹੈ ਤੇ ਟੀਚਰ ਦੀ ਜੋ ਤਨਖਾਹ ਹੈ, ਉਹ ਵੀ ਡੀਸੀ ਰੇਟਾਂ ਦੇ ਮੁਤਾਬਕ ਹੀ ਹੋਏਗੀ। ਦੋਸਤੋ, ਇਹ ਜੋ ਭਰਤੀ ਹੈ, ਇਹ ਠੇਕੇਦਾਰੀ ਬੇਸਿਸ ਤੇ ਹੈ, ਯਾਨੀ ਕਿ ਕੰਟਰੈਕਚੁਅਲ ਬੇਸਿਸ ਤੇ ਹੈ ਅਤੇ ਇਸ ਦਾ ਜੋ ਠੇਕਾ ਰਹੇਗਾ, ਉਹ ਇਕੱਤੀ ਤਿੰਨ ਦੋ ਹਜ਼ਾਰ ਛੱਬੀ ਤੱਕ ਰਹੇਗਾ ਅਤੇ ਤੁਹਾਡੀ ਪਰਫਾਰਮੈਂਸ ਦੇਖ ਕੇ, ਤੁਹਾਡੇ ਕੰਮ ਕਰਨ ਦਾ ਤਰੀਕਾ ਦੇਖ ਕੇ ਇਸ ਨੂੰ ਅੱਗੇ ਵਧਾ ਦਿੱਤਾ ਜਾਵੇਗਾ। ਇਹ ਭਰਤੀ ਲਈ job ਪਲੇਸ, ਯਾਨੀ ਕਿ ਕੰਮ ਕਰਨ ਦਾ ਸਥਾਨ ਜੋ ਰਹੇਗਾ, ਉਹ ਹੋਏਗਾ ਰਾਜਪੁਰਾ, ਰਾਜਪੁਰਾ ਸ਼ਹਿਰ ਜੋ ਪਟਿਆਲੇ ਜ਼ਿਲ੍ਹੇ ਦੇ ਵਿੱਚ ਹੈ। ਅੱਗੇ ਏਜ ਲਿਮਿਟ ਯਾਨੀ ਕਿ ਉਮਰ ਸੀਮਾ ਦੀ ਗੱਲ ਕਰੀਏ ਤਾਂ ਉਮਰ ਸੀਮਾ ਇਸ ਦੇ ਵਿੱਚ ਜੋ ਰਹੇਗੀ, ਉਹ ਰਹੇਗੀ ਇੱਕੀ ਤੋਂ ਚਾਲੀ ਸਾਲ ਜਨਰਲ ਕਾਸਟ ਦੇ ਲਈ, ਇੱਕੀ ਤੋਂ ਬਿਆਲੀ ਸਾਲ ਐਸਸੀ ਅਤੇ ਓਬੀਸੀ ਕਾਸਟ ਦੇ ਲਈ, ਇੱਕੀ ਤੋਂ ਸੰਤਾਲੀ ਸਾਲ ਹੈਂਡੀਕੈਪਡਸ ਡਿਸੇਬਲਡ ਪਰਸਨਸ ਲਈ ਅਤੇ ਐਕਸ ਸਰਵਿਸਮੈਨਸ ਲਈ ਵੀ ਇੱਕੀ ਤੋਂ ਸੰਤਾਲੀ ਸਾਲ ਰਹੇਗੀ। ਦੋਸਤੋ, ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਇੱਕ ਫਾਰਮ ਹੋਵੇਗਾ, Application Form ਹੋਵੇਗਾ, ਜਿਸ ਦਾ ਜਿਸ ਨੂੰ ਡਾਊਨਲੋਡ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਉਹ Application Form ਕਿੱਦਾਂ ਦਾ ਹੋਵੇਗਾ, ਮੈਂ ਤੁਹਾਨੂੰ ਸਕਰੀਨ ਤੇ ਵੀ ਦਿਖਾ ਦਿੰਦਾ ਦੋਸਤੋ। ਦੋਸਤੋ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਇਦਾਂ ਦਾ Application Form ਹੋਵੇਗਾ ਅਤੇ ਇਸ ਦੇ ਇੱਕ ਸਾਈਡ ਤਾਂ ਫੋਟੋ ਲਗਾਣੀ ਹੈ ਆਪਣੀ, ਪੇਸਟ ਕਰਨੀ ਹੈ ਫੋਟੋ, ਫੈਵੀ ਫੈਵੀਕੋਲ ਨਾਲ ਜਾਂ ਗਲੂ ਨਾਲ ਪੇਸਟ ਕਰਿਓ, ਸਟੈਪਲ ਨਾ ਕਰਿਓ। ਅਤੇ ਜੋ ਸਭ ਤੋਂ ਪਹਿਲਾ ਆਪਸ਼ਨ ਹੈ ਪੋਸਟ ਅਪਲਾਈਡ ਫॉर, ਤੁਸੀਂ ਕਿਹੜੀ ਪੋਸਟ ਲਈ ਅਪਲਾਈ ਕਰ ਰਹੇ ਹੋ ਉਹ ਤੁਸੀਂ ਲਿਖਣਾ ਹੈ, ਵੱਡੇ ਅੱਖਰਾਂ ਦੇ ਵਿੱਚ ਲਿਖਣਾ ਹੈ। ਅਗਰ ਅਸਿਸਟੈਂਟ ਦੇ ਲਈ ਕਰ ਰਹੇ ਹੋ, ਟੀਚਰ ਦੇ ਲਈ ਕਰ ਰਹੇ ਹੋ, ਤਾਂ ਤੁਸੀਂ ਉਹ ਲਿਖ ਸਕਦੇ ਹੋ ਇੱਥੇ।
ਅਤੇ ਦੂਸਰੇ ਉਸ ਤੋਂ ਬਾਅਦ ਪਹਿਲਾ ਪੁਆਇੰਟ ਆ ਗਿਆ ਦੋਸਤੋ, ਨੇਮ। ਨੇਮ ਦੇ ਵਿੱਚ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਫਾਰਮ ਕਿੱਦਾਂ ਭਰਨਾ ਹੈ। ਬਸ ਇਹ ਤੁਸੀਂ ਜੋ ਫਾਰਮ ਭਰਨਾ ਹੈ, ਉਹ ਬਲੂ ਪੈਨ ਦੇ ਨਾਲ, ਬਲੂ ਬਾਲ ਪੈਨ ਦੇ ਨਾਲ ਭਰਨਾ ਹੈ। ਬਲੈਕ ਪੈਨ ਕਿਸੇ ਨੇ ਵੀ ਯੂਜ਼ ਨਹੀਂ ਕਰਨਾ, ਬਲੂ ਪੈਨ ਦੇ ਨਾਲ ਭਰਿਓ ਤੇ ਸਹੀ ਸਹੀ ਆਪਦਾ ਫਾਰਮ ਭਰ ਕੇ ਸਾਰਾ ਨੀਚੇ ਸਾਈਨ ਕਰਕੇ, ਡੇਟ ਪਲੇਸ ਲਿਖ ਕੇ ਇਹਨੂੰ ਨਾ ਕਿਸੇ ਐਨਵਲਪ 'ਚ ਫੋਲਡ ਕਰਕੇ ਪਾ ਲਿਓ ਅਤੇ ਵਿੱਚ ਇੱਕ ਹੋਰ ਫੋਟੋ ਆਪਣੀ ਰੱਖ ਦਿਓ। ਦੋ ਪਾਸਪੋਰਟ ਸਾਈਜ਼ ਫੋਟੋ ਮਤਲਬ ਭੇਜਣੀ ਹੈ, ਇੱਕ ਤਾਂ ਅਟੈਸਟ ਕਰਕੇ ਭੇਜਣੀ ਹੈ ਨਾਲ, ਮਤਲਬ ਫਾਰਮ ਦੇ ਉੱਤੇ ਪੇਸਟ ਕਰਨੀ ਹੈ ਅਤੇ ਉਸ ਦੇ ਉੱਪਰ ਆਪਣੇ ਸਾਈਨ ਕਰਨੇ ਹੈ। ਸਾਈਨ ਕ੍ਰਾਸ ਸਾਈਨ ਹੋਣੇ ਚਾਹੀਦੇ ਆ, ਅੱਧੇ ਫਾਰਮ ਦੇ ਉੱਤੇ ਤੇ ਅੱਧੇ ਫੋਟੋ ਦੇ ਉੱਤੇ। ਤੇ ਇੰਨਾ ਧਿਆਨ ਰੱਖਿਓ ਵੀ ਤੁਹਾਡੇ ਫੇਸ ਦੇ ਉੱਪਰ, ਜੋ ਫੋਟੋ ਦੇ ਵਿੱਚ ਫੇਸ ਆ ਤੁਹਾਡਾ, ਉਸ ਦੇ ਉੱਪਰ ਤੁਹਾਡੇ ਸਾਈਨ ਨਾ ਹੋਣ, ਨੀਚੇ ਨੀਚੇ ਹੀ ਹੋਣ। ਅਤੇ ਇੱਕ ਫੋਟੋ ਉੱਦਾਂ ਐਨਵਲਪ ਦੇ ਵਿੱਚ ਪਾ ਦਿਓ ਅਤੇ ਇਸ ਦੇ ਉੱਤੇ ਜੋ ਐਡਰੈਸ ਲਿਖਣਾ ਹੈ, ਮੈਂ ਉਹ ਵੀ ਸਕਰੀਨ ਤੇ ਦਿਖਾ ਦਿੰਦਾ ਦੋਸਤੋ ਤੁਹਾਨੂੰ। ਜੋ ਐਡਰੈਸ ਹੋਏਗਾ, ਉਹ ਇਹ ਹੋਏਗਾ ਦੋਸਤੋ: Office of District Social Security Officer, Patiala, room number ਇੱਕ ਸੌ ਇੱਕ ਅਤੇ ਇੱਕ ਸੌ ਪੈਂਤੀ, Block A, District Administrative Complex, Patiala। ਦੋਸਤੋ, ਇਹ ਜੋ ਐਪਲੀਕੇਸ਼ਨ ਫਾਰਮ ਹੈ, ਇਸ ਦੇ ਨਾਲ ਤੁਸੀਂ ਆਪਣੇ ਦਸਤਾਵੇਜ਼ ਨੱਥੀ ਕਰਨੇ ਆ, ਮਤਲਬ ਸਟੈਪਲ ਕਰਨੇ ਆ। ਇਸ ਦੇ ਨਾਲ ਕੀ ਕੀ ਦਸਤਾਵੇਜ਼ ਸਟੈਪਲ ਕਰਨੇ ਆ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਦੋਸਤੋ। ਤੁਹਾਡਾ ਆਧਾਰ ਕਾਰਡ, ਸਭ ਤੋਂ ਪਹਿਲਾਂ ਤੁਹਾਡਾ ਆਧਾਰ ਕਾਰਡ, ਫਿਰ ਪੈਨ ਕਾਰਡ ਅਤੇ ਉਸ ਤੋਂ ਬਾਅਦ ਆ ਗਏ ਤੁਹਾਡੇ ਪੜ੍ਹਾਈ ਦੇ ਸਾਰੇ ਹੀ ਡਾਕੂਮੈਂਟਸ, ਜਿੰਨੀ ਵੀ ਪੜ੍ਹਾਈ ਕੀਤੀ ਹੈ ਤੁਸੀਂ ਸਾਰੇ ਡਾਕੂਮੈਂਟਸ, ਤੁਹਾਡੇ ਐਕਸਪੀਰੀਅੰਸ ਸਰਟੀਫਿਕੇਟ, ਇਹਨਾਂ ਸਾਰਿਆਂ ਦੀ ਇੱਕ ਇੱਕ ਫੋਟੋਕਾਪੀ ਕਰਕੇ ਉਹਨਾਂ ਦੇ ਉੱਪਰ ਆਪਣੇ ਸਾਈਨ ਕਰ ਦਿਓ। ਸਾਰੀ ਹਰ ਇੱਕ ਫੋਟੋਕਾਪੀ ਦੇ ਉੱਤੇ ਤੁਹਾਡੇ ਸਾਈਨ ਹੋਣੇ ਚਾਹੀਦੇ ਹਨ ਅਤੇ ਉਸ ਨੂੰ ਫੋਲਡ ਕਰ ਦਿਓ ਇਸ ਦੇ ਐਪਲੀਕੇਸ਼ਨ ਫਾਰਮ ਦੇ ਨਾਲ ਹੀ। ਦੋਸਤੋ, ਇੰਨਾ ਧਿਆਨ ਰੱਖਣਾ ਤੁਸੀਂ ਵੀ ਸਾਰੇ ਹੀ ਡਾਕੂਮੈਂਟਾਂ ਦੀ ਫੋਟੋਕਾਪੀਜ਼ ਤੁਸੀਂ ਨਾਲ ਨੱਥੀ ਕਰਨੀ ਹੈ ਅਤੇ ਸੈਲਫ ਅਟੈਸਟਡ, ਮਤਲਬ ਕਿ ਆਪਦੇ ਸਾਈਨ ਹਰ ਇੱਕ ਫੋਟੋਕਾਪੀ ਦੇ ਉੱਤੇ ਕਰ ਦਿਓ, ਕਿਸੇ ਤੇ ਵੀ ਭੁੱਲਿਓ ਨਾ, ਕਿਉਂਕਿ ਜੇ ਇਦਾਂ ਹੋ ਗਿਆ ਫਿਰ ਤੁਹਾਡੀ ਫਾਈਲ ਜੋ ਹੈ ਉਹ ਰਿਜੈਕਟ ਕਰ ਦਿੱਤੀ ਜਾਵੇਗੀ। ਅਤੇ ਦੋਸਤੋ, ਐਕਸਪੀਰੀਅੰਸ ਸਰਟੀਫਿਕੇਟ ਲਾਉਣਾ ਬਹੁਤ ਹੀ ਜ਼ਰੂਰੀ ਹੈ। ਅਗਰ ਕਿਸੇ ਦਾ ਐਕਸਪੀਰੀਅੰਸ ਸਰਟੀਫਿਕੇਟ ਵੀ ਨਾ ਪਾਇਆ ਗਿਆ, ਉਸ ਦੀ ਵੀ ਐਪਲੀਕੇਸ਼ਨ ਫਾਈਲ ਜੋ ਹੈ ਉਹ ਮੰਨੀ ਨਹੀਂ ਜਾਏਗੀ। ਜੋ ਮੈਂ ਤੁਹਾਨੂੰ ਪਹਿਲਾਂ ਐਡਰੈਸ ਦੱਸਿਆ ਸੀ ਜਾਂ ਹੁਣ ਵੀ ਸਕਰੀਨ ਤੇ ਦਿਖਾ ਦਿੰਦਾ ਹਾਂ, ਇਸ ਐਡਰੈਸ ਦੇ ਉੱਪਰ ਤੁਸੀਂ ਰਜਿਸਟਰਡ ਪੋਸਟ ਕਰਨੀ ਹੈ ਜਾਂ ਤੁਸੀਂ ਬਾਏ ਹੈਂਡ ਕਮਰਾ ਨੰਬਰ ਇੱਕ ਸੌ ਇੱਕ ਜਾਂ ਇੱਕ ਸੌ ਪੈਂਤੀ ਦੇ ਵਿੱਚ ਫੜਾ ਕੇ ਆ ਸਕਦੇ ਹੋ ਆਪਣੀ ਐਪਲੀਕੇਸ਼ਨ ਫਾਈਲ। ਦੋਸਤੋ, ਇਸ ਭਰਤੀ ਦੀ ਆਖਰੀ ਮਿਤੀ ਤੀਹ ਨੌਂ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਤੁਸੀਂ ਇਹ ਐਪਲੀਕੇਸ਼ਨ ਫਾਈਲ ਉੱਥੇ ਪਹੁੰਚਦੀ ਕਰਨੀ ਹੈ। ਅਗਰ ਤੁਸੀਂ ਬਾਈ ਪੋਸਟ ਵੀ ਭੇਜ ਰਹੇ ਹੋ ਤਾਂ ਵੀ, ਅਗਰ ਤੁਸੀਂ ਬਾਈ ਹੈਂਡ ਫੜਾ ਕੇ ਆ ਰਹੇ ਹੋ ਤਾਂ ਵੀ, ਤੀਹ ਨੌਂ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਉੱਥੇ ਆਪਣੀ ਫਾਈਲ ਪਹੁੰਚਦੀ ਕਰ ਦਿਓ। ਦੋਸਤੋ, ਇਹ ਭਰਤੀ ਸਿੱਧੀ ਭਰਤੀ ਹੈ, ਇਸ ਦੇ ਲਈ ਕੋਈ ਪੇਪਰ ਜਾਂ ਕੋਈ ਇੰਟਰਵਿਊ ਨਹੀਂ ਹੋਏਗਾ। ਤੁਹਾਡੀ ਪੜ੍ਹਾਈ ਜਾਂ ਤੁਹਾਡੇ ਐਕਸਪੀਰੀਅੰਸ ਦੇ ਬੇਸ ਤੇ ਹੀ ਮੈਰਿਟ ਬਣਨੀ ਹੈ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਅੱਜ ਦੀ ਅਪਡੇਟ ਦੀ। ਤੇ ਤੁਹਾਨੂੰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਕਿੱਦਾਂ ਲੱਗੀ ਦੋਸਤੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਗਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਅਗਰ ਕਿਸੇ ਭਰਾ ਦਾ ਕੋਈ ਸਵਾਲ ਹੈ।
ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਚਲੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।